ਬਾਰੇ। ਤੇ ਜਿਹੜੇ ਵੀਰ ਨਾਲ ਜੁੜਨਗੇ, ਮਾੜਾ ਜਿਹਾ ਕਮੈਂਟ ਕਰ ਦਿਓ, ਮੈਸੇਜ ਜ਼ਰੂਰ ਕਰ ਦਿਓ। ਤੇ ਦਿਖਾਈਏ ਆਪਾਂ ਤੁਹਾਨੂੰ ਮੱਕੀ ਦਾ ਅਚਾਰ। ਤੇ ਵੀਰੋ, ਲਗਭਗ 2 ਕਿੱਲਿਆਂ ਦਾ ਆਪਣੇ ਮਤਲਬ ਆ ਗਿਆ ਆਪਣੇ ਕੋਲ ਮੱਕੀ ਦਾ ਅਚਾਰ। ਤੇ ਇਸ ਜਿਹੜਾ ਇਹ ਟੋਆ ਗਾ ਆਪਣਾ, ਇਹਦੇ ਵਿੱਚ ਆਪਣੇ 6 ਤੋਂ 7 ਕਿੱਲੇ ਪੈ ਜਾਂਦੇ ਨੇਗੇ। ਵੀ 7 ਕਿੱਲੇ ਵੀ ਆਪਾਂ ਪਾ ਸਕਦੇ ਆਂਗੇ ਤੇ 6 ਕਿੱਲਿਆਂ ਨਾਲ ਵੀ ਇਹ ਭਰ ਜਾਂਦਾ ਵਧੀਆ ਐਨ। ਤੇ 6 ਤੋਂ 7 ਕਿੱਲੇ ਇਹਦੇ ਵਿੱਚ ਪਾ ਕੇ ਬਸ ਇਹਨੂੰ ਆਪਾਂ ਬੰਦ ਕਰ ਦਾਂਗੇ। ਤੇ ਸੈਕਿੰਡ ਟੋਆ ਜਿਹੜਾ ਵੀਰੋ, ਉਹ ਅਗਲੇ ਮਹੀਨੇ ਭਰਾਂਗੇ ਤੇ ਤੀਜਾ ਜੁਲਾਈ 'ਚ ਭਰਾਂਗੇ, ਜਿਹੜਾ ਆਪਣਾ ਕਣਕ ਵਾਲੇ ਖੇਤ 'ਚ ਆਪਣੇ ਮੱਕੀ ਦਾ ਅਚਾਰ ਲਾਇਆ ਹੋਇਆ ਹੈਗਾ। ਤੇ ਬਾਕੀ ਵੀਰੋ, ਐਦਾਂ ਨਾ ਦੇਖੋ, ਜਿਹੜੇ ਵੀਰ ਕਹਿੰਦੇ ਨੇਗੇ ਵੀ ਜਿਹੜੀਆਂ ਸਾਈਡਾਂ ਨੇਗੀਆਂ ਖਰਾਬ ਹੋ ਜਾਂਦੀਆਂ ਨੇਗੀਆਂ, ਤੇ ਭਰਾਵੋ ਦੇਖੋ, ਸਾਈਡਾਂ ਤੇ ਟਰੈਕਟਰ ਤਾਂ ਜਾਂਦਾ ਨਹੀਂ ਹੈਗਾ, ਜੇ ਜ਼ਿਆਦਾ ਲਾਵਾਂਗੇ ਕਾਗਜ਼ ਫਟ ਜਾਂਦਾ ਹੈਗਾ ਤੇ ਵੈਸੇ ਵੀ ਜਾਂਦਾ ਨਹੀਂ ਹੈਗਾ। ਤੇ ਕੋਸ਼ਿਸ਼ ਕਰੋ ਵੀ ਜਿੰਨਾ ਕੁ ਹੋ ਸਕੇ ਵਧੀਆ ਤਰੀਕੇ ਨਾਲ ਦੱਬੋ, ਨਹੀਂ ਫਿਰ ਐਦਾਂ ਨਾ ਬੰਦਿਆਂ ਨਾਲ ਜ਼ਰੂਰ ਇਹਦੀ ਚੀਜ਼ ਦੀ ਲਤੜਾਈ ਕਰਾਵੋ, ਕਿਉਂਕਿ ਹੁਣ ਤੁਸੀਂ 2 ਦਿਨ ਤੇ ਦਿਹਾੜੀਆ ਪੁੱਛ ਲਓ, 2 ਰੁਪਏ ਲੱਗ ਜਾਣਗੇ, ਕੋਈ ਚੱਕਰ ਨਹੀਂ ਹੈਗਾ, ਫਿਰ ਬਾਅਦ ਚੋਂ ਸਾਈਲੇਜ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ। ਤੇ ਆਪਾਂ ਪਹਿਲਾਂ ਇਹਦੇ ਉੱਤੇ ਸਾਰੇ ਬੰਦਿਆਂ ਨੂੰ ਐਵੇਂ ਫੇਰਤਾ, ਤੇ ਹੁਣ ਫੇਰ ਵੀ ਬੰਦਾ ਲੱਗ ਰਿਹਾ ਹੈਗਾ ਆਪਣਾ ਦੱਬਣ। ਜੇ ਜ਼ਿਆਦਾ ਨਹੀਂ, 50-60% ਆਪਾਂ ਇਹਨੂੰ ਇਦਾਂ ਦੱਬ ਸਕਦੇ ਆਂਗੇ, ਤੇ ਇੰਨੇ ਕੁ ਨਾਲ ਹੀ ਇਹ ਕੀ ਆ, ਖਰਾਬ ਨਹੀਂ ਹੁੰਦਾ ਹੈਗਾ। ਤੇ ਬਾਕੀ ਭਰਾਵੋ, ਆਪਾਂ ਤੁਹਾਨੂੰ ਦਿਖਾਉਣਾ ਇੱਕ ਮਿੰਟ ਵੀ ਆਪਾਂ ਕਿਸ ਤਰ੍ਹਾਂ ਕਰ ਦਿਆਂਗੇ। ਪਹਿਲਾਂ ਲਾਈਵ ਮਤਲਬ ਟਾਈਮ ਨਹੀਂ ਲੱਗਿਆ ਹੋਣ ਦਾ, ਨਹੀਂ ਤੁਹਾਨੂੰ ਨਾ ਆਪਾਂ ਦਿਖਾਉਂਦੇ ਜਦੋਂ ਟਰੈਲੀ ਆਪਾਂ ਲਾ ਕੇ ਇਹਨੂੰ ਕਿਵੇਂ ਲੈ ਕੇ ਜਾਂਦੇ ਆ ਪਿੱਛੇ ਨੂੰ। ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ। ਤੇ ਜਿਹੜਾ ਟੋਆ ਭਰਾਵੋ, ਆਪਾਂ ਨਾ ਜਿੱਥੇ ਟਰੈਕਟਰ ਖੜਾ ਹੈਗਾ, ਉਰੇ ਟਰੈਲੀ ਸਾਰੀ ਆਪਾਂ ਲਾ ਦਿੰਦੇ ਆਂਗੇ। ਇੱਥੋਂ ਫਿਰ ਆਪਾਂ ਹਲਾਂ ਨਾਲ ਬੈਕ ਕਰਕੇ ਲੈ ਕੇ ਜਾਂਦੇ ਆਂਗੇ ਤੇ ਪਿੱਛੋਂ ਆਪਾਂ ਇਹਨੂੰ ਭਰਦੇ ਆਉਣੇ ਆਂਗੇ। ਤੇ ਇਹਦੇ ਨਾਲ ਦਬਾਈ ਵੀ ਵਧੀਆ ਹੁੰਦੀ ਹੈ। ਪਿਛਲੇ 2-3 ਸਾਲਾਂ ਤੋਂ ਆਪਾਂ ਇਦਾਂ ਹੀ ਕਰਦੇ ਆ ਰਹੇ ਹਾਂ। ਪਹਿਲਾਂ ਆਪਾਂ ਸਾਰੇ ਖੱਡੇ ਦੇ ਵਿੱਚ ਵਿਛਾ ਲੈਂਦੇ ਸੀਗੇ, ਉਹਦੇ ਨਾਲ ਉਨੀ ਗੱਲ ਜੀ ਨਹੀਂ ਬਣਦੀ ਸੀਗੀ ਤੇ ਨਾਲੇ ਟਰੈਲੀ ਸਲਿੱਪ ਮਾਰੀ ਜਾਂਦੀ ਸੀ। ਹੁਣ ਪਿੱਛੋਂ ਦੇਖੋ ਭਰਦੇ ਆ ਰਹੇ ਆਂਗੇ, ਤੇ ਜਦੋਂ ਟਰੈਕਟਰ ਐਂ ਉਚਾਈ ਤੇ ਜਾਂਦਾ ਨਾ, ਪਿੱਛੋਂ ਵਧੀਆ ਪ੍ਰੈਸਿੰਗ ਹੁੰਦੀ ਹੈਗੀ ਤੇ ਨਾਲੇ ਪਿੱਛੋਂ ਕੰਮ ਨਿਬੜਦਾ ਆਉਂਦਾ ਹੈਗਾ। ਤੇ ਆਹ ਬੰਦਾ ਸਾਡਾ ਬਾਸੀਆਂ ਮਾਰ ਰਿਹਾ ਹੈਗਾ। ਚਾਹ ਪਿਲਾ ਇਹਨੂੰ ਸ਼ੰਭੂ, ਚਾਹ ਪਿਲਾ ਦੇ ਇਹਨੂੰ, ਚਾਹ ਪੀਣੀ ਹੈਗੀ। ਤੇ ਆ ਜਾ, ਤੂੰ ਵੀ ਦਿਖਾ ਦੇ ਮਾੜਾ ਜਿਹਾ ਤੁਰ ਕੇ ਜੇ ਐਵੇਂ ਪ੍ਰੈਸਿੰਗ ਹੋ ਜੂ ਵਧੀਆ। ਤੇਰੇ 'ਚ ਵਜਨ ਜ਼ਿਆਦੇ ਹੈਗਾ। ਹਾਂ, ਸਾਈਡਾਂ ਤੇ, ਸਾਈਡਾਂ ਤੇ। ਤੇ ਬਾਕੀ ਵੀਰੋ, ਰੈਸਟ ਕਰ ਕਰਕੇ ਆਪਾਂ ਫਿਰ ਟਰੈਕਟਰ ਫੇਰਾਂਗੇ ਇਹਦੇ ਉੱਤੇ। ਤੇ ਆਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਦੇਖੋ ਨਾ, ਇਹ ਚੀਜ਼ਾਂ ਹੀ ਕੰਮ ਖਰਾਬ ਕਰਦੀਆਂ ਨੇਗੀਆਂ। ਇਹਨੂੰ ਆਪਾਂ ਨਾ ਥੋੜਾ ਥੋੜਾ ਐਵੇਂ ਬਸ ਕਰਕੇ, ਇਹ ਹੁਣ ਤੁਸੀਂ ਦੇਖ ਲਓ ਪੋਲਾ ਪਿਆ ਗਾ, ਇਹੀ ਚੀਜ਼ ਜਿਹੜੀ ਹੈਗੀ ਆ ਲਾਸਟ 'ਚ ਖਰਾਬ ਕਰਦੀ ਹੈਗੀ। ਤੇ ਇਹਦੇ ਆਪਾਂ ਹੁਣ ਚੰਗੀ ਤਰ੍ਹਾਂ ਕਰ ਰਹੇ ਹਾਂਗੇ ਪ੍ਰੈਸਿੰਗ। ਕੋਈ ਗੱਲ ਨਹੀਂ।
ਤੇ ਤੁਸੀਂ ਤਿਆਰੀ ਕਰ ਲਓ, ਉਧਰ 5 ਵੱਜ ਗਏ।
ਮੈਂ ਕਹਿਣਾ ਸ਼ੰਭੂ, ਤੁਸੀਂ ਲਾਓ ਮਸ਼ੀਨਾਂ, ਪਤਾ ਕੀ ਆ, ਅੱਜ ਜਲਦੀ ਕੱਢ ਲਓ, ਕੋਈ ਗੱਲ ਨਹੀਂ, ਹਜੇ ਟਰੈਲੀ ਆਈ ਨਹੀਂ ਹੈਗੀ, ਚਲਾ ਦਿਓ ਤੁਸੀਂ ਕੰਮ। ਚੱਲ ਕੋਈ ਗੱਲ ਨਹੀਂ ਫਿਰ। ਤੇ ਬਾਕੀ ਵੀਰੋ ਹੋਰ ਚੀਜ਼ਾਂ ਆਪਾਂ ਤੁਹਾਡੇ ਨਾਲ ਕਰੀਏ ਥੋੜ੍ਹੇ ਬਹੁਤ ਵਿਚਾਰ ਸਾਂਝੇ, ਤੇ ਭਰਾ ਕਮੈਂਟ ਜ਼ਰੂਰ ਕਰ ਦਿਓ ਜਿਹੜੇ ਜੁੜ ਰਹੇ ਨੇਗੇ ਆਪਣੇ ਨਾਲ।
ਹੁਣ ਤਾਂ ਆਪਣੀ ਚਾਲ ਬਣ ਗਈ, ਹੁਣ ਨਹੀਂ ਕੁਛ ਹੁੰਦਾ ਹੈਗਾ।
ਤੇ ਵੀਰੋ ਜਿਵੇਂ ਹੁਣ ਜਿਹੜਾ ਮਤਲਬ ਆਪਾਂ ਗੱਲਬਾਤ ਕਰੀਏ ਨਾ, ਜਿਵੇਂ ਡੈਰੀ ਫਾਰਮ ਆਗਾ, ਅਸਲ ਦੇ ਵਿੱਚ ਡੈਰੀ ਫਾਰਮ ਨੂੰ ਜੇ ਕਾਮਯਾਬ ਕਰਨਾ ਆਪਾਂ ਨੇ, ਚਲੋ ਕਾਮਯਾਬ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜਾ ਬੰਦਾ ਸਾਈਲੇਜ ਨਹੀਂ ਪਾਉਂਦਾ ਹੈਗਾ ਉਹ ਕਾਮਯਾਬ ਨਹੀਂ ਹੈਗਾ, ਪਰ ਚੰਗੀ ਇਨਕਮ ਲੈਣ ਲਈ ਚੰਗਾ ਐਨੀਮਲਾਂ ਦਾ ਵੀ ਸਟਰਕਚਰ ਹੋਵੇ, BCS proper good ਹੋਵੇ, ਹੈ ਨਾ, ਹੈਲਥ ਗੁੱਡ ਹੋਵੇ, ਤਾਂ ਉਹਦੇ ਲਈ ਆਪਾਂ ਨੂੰ ਮੱਕੀ ਦਾ ਅਚਾਰ ਪਾਉਣਾ ਬਹੁਤ ਜ਼ਰੂਰੀ ਹੈਗਾ। ਤੇ ਮੱਕੀ ਦਾ ਦੇਖੋ, ਅੱਜ ਤੋਂ 4-5 ਸਾਲ ਪਹਿਲਾਂ ਕੀ ਹੁੰਦਾ ਸੀਗਾ, ਇਸ ਤੋਂ ਵੀ ਮਤਲਬ ਕਾਫੀ ਸਾਲ ਪਹਿਲਾਂ ਆਪਾਂ ਚਰੀ ਦਾ ਵੀ ਅਚਾਰ ਪਾ ਦਿੰਦੇ ਸੀਗੇ, ਫਿਰ ਆਪਾਂ ਮੱਕੀ ਦਾ ਅਚਾਰ ਪਾਉਣਾ ਸ਼ੁਰੂ ਕਰਤਾ। ਤੇ ਫਿਰ ਵੀਰੋ ਮਤਲਬ ਮੱਕੀ ਵੀ ਐਂ ਨਹੀਂ ਦੇਖਦੇ ਸੀ ਵੀ ਕੁੱਕੜੀ ਕਿੰਨੀ ਕੁ ਲੱਗੀ ਹੋਈ ਹੈਗੀ। ਫਿਰ ਆਪਾਂ ਹੌਲੀ ਹੌਲੀ ਆ ਗਏ ਕੁੱਕੜੀ 'ਤੇ ਵੀ ਹਨਾ ਛੱਲੀ ਵਾਲਾ ਚਾਹੀਦਾ ਆਪਾਂ ਨੂੰ ਦਾਣਾ। ਫਿਰ ਭਰਾਵੋ ਪਿਛਲੇ 2 ਕੁ ਸਾਲਾਂ ਤੋਂ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਯਾਰ ਛੱਲੀ ਦਾਣਾ ਵੀ ਪ੍ਰੋਪਰ ਬਣਨਾ ਜ਼ਰੂਰੀ ਹੈਗਾ। ਤੇ ਪਿਛਲੇ 2 ਕੁ ਸਾਲਾਂ ਤੋਂ ਇਹ ਪਤਾ ਲੱਗਿਆ ਵੀ ਡਰਾਈ ਮੈਟਰ ਵੀ ਬਹੁਤ ਜ਼ਰੂਰੀ ਹੈਗਾ, ਵੀ ਡਰਾਈ ਮੈਟਰ ਹੋਣਾ ਜ਼ਰੂਰੀ ਹੈਗਾ, ਸਟਾਰਚ ਹੋਣਾ ਜ਼ਰੂਰੀ ਹੈਗਾ ਜੇ ਇੰਨੇ ਪੈਸੇ ਲਾਉਣੇ ਨੇ। ਵੀ ਹਰ ਸਾਲ 'ਚ ਨਾ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲਦਾ ਗਾ। ਮਤਲਬ ਆਪਣੀ ਗੱਲ ਕਰਨ ਦਾ ਮਤਲਬ ਇਹ ਆ ਵੀ ਜੇ ਕੋਈ ਵੀ ਆਪਾਂ ਬਿਜ਼ਨਸ ਕਰ ਰਹੇ ਆਂਗੇ, ਉਹ ਇੱਕ ਸਾਲ 'ਚ ਨਹੀਂ ਸਿੱਖਿਆ ਜਾਂਦਾ ਹੈਗਾ। ਤੁਸੀਂ ਲਾ ਲਓ ਵੀ 20 ਸਾਲ ਹੋ ਗਏ ਆਪਾਂ ਨੂੰ ਵੀ ਇਹ ਕੰਮ ਕਰਦੇ ਹੋਏ, ਤੇ ਹਜੇ ਵੀ ਕੁਛ ਨਾ ਕੁਛ ਹਰ ਸਾਲ ਨਵਾਂ ਸਿੱਖਦੇ ਆਂਗੇ। ਵੀ ਪਿਛਲੀ ਵਾਰੀ ਸਟਾਰਚ ਕਿਸੇ ਟੋਏ 'ਚ ਘੱਟ ਆ ਗਿਆ, ਕਿਸੇ 'ਚ ਡਰਾਈ ਮੈਟਰ ਜ਼ਿਆਦਾ, ਕਿਸੇ 'ਚ ਘੱਟ, ਐਵੇਂ ਚੱਲਿਆ। ਵੀ ਹਰ ਇੱਕ ਚੀਜ਼ ਨਾ ਸਿੱਖਣ ਨੂੰ ਮਿਲਦੀ ਹੈਗੀ। ਇਸ ਵਾਰ ਆਪਾਂ ਥੋੜ੍ਹਾ ਜਿਹਾ ਇਸ ਚੀਜ਼ 'ਤੇ ਵਰਕ ਕਰ ਰਹੇ ਆਂਗੇ ਵੀ ਜਿੰਨਾ ਹੋ ਸਕੇ ਵੀ ਸਟਾਰਚ ਤੇ ਡਰਾਈ ਮੈਟਰ ਆਪਾਂ ਸਹੀ ਰੱਖ ਕੇ ਅਚਾਰ ਪਾਈਏ। ਤੇ ਕੁਛ ਕੁ ਚੀਜ਼ਾਂ ਕੰਪਰੋਮਾਈਜ਼ ਕਰਨੀਆਂ ਪੈ ਜਾਂਦੀਆਂ ਨੇਗੀਆਂ, ਜਿੱਦਾਂ ਆਪਾਂ ਮੱਕੀ ਪਰਚੇਜ ਕਰਦੇ ਆਂਗੇ, ਹੁਣ ਕਈ ਵਾਰੀ ਕਹਿ ਦਿੰਦੇ ਨੇ ਵੀ ਖੇਤ ਜਲਦੀ ਖਾਲੀ ਕਰਨਾ, ਕਾਹਲੀ ਕਰਦੇ ਨੇ। ਉੱਥੇ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਆਪਾਂ ਨੂੰ ਜ਼ਰੂਰ ਇਹ ਚੀਜ਼ ਦੀ ਮਾਰ ਪੈਂਦੀ ਹੈਗੀ ਵੀ ਜਿਹੜੀ ਆਪਦੇ ਖੇਤ 'ਚ ਮੱਕੀ ਹੁੰਦੀ ਹੈਗੀ, ਚਲੋ ਉਹ ਆਪਾਂ ਆਪਦੇ ਅਨੁਸਾਰ ਵੱਢ ਸਕਦੇ ਆਂਗੇ। ਤੇ ਇਹਦਾ ਜਿਹੜਾ ਇਹ ਆਇਆ ਗਾ, ਇਹਦਾ ਮਤਲਬ ਅਨੁਮਾਨ ਆ ਮੇਰਾ ਵੀ ਹੋਊਗਾ ਇਹ 27-28% 'ਚ ਸਟਾਰਚ ਹੋਣਾ ਗਾ। ਥੋੜ੍ਹਾ ਜਿਹਾ ਇਹ 4 ਕੁ ਦਿਨ ਹੋਰ ਲੈਂਦੀ ਸੀ ਮੱਕੀ, ਪਰ ਜਿਹੜੀ ਆਪਣੀ ਹੁਣ ਆ ਰਹੇ ਨੇਗੇ 4-5 ਕਿੱਲੇ, ਉਹਦਾ ਬਹੁਤ ਵਧੀਆ ਸਟਾਰਚ ਹੈਗਾ, ਉਹ 30 ਪਲੱਸ ਜਾਊਗਾ, ਮਤਲਬ 32-33 ਜਾਊਗਾ ਉਹ ਆਰਾਮ ਦੇ ਨਾਲ। ਬਾਕੀ ਤਾਂ ਵੀਰੋ ਦੇਖੋ ਆਪਣਾ ਅਨੁਮਾਨ ਆ, ਬਾਕੀ ਤਾਂ ਰਿਪੋਰਟ ਤੋਂ ਪਤਾ ਲੱਗੂਗਾ, ਪਰ ਜਿੱਥੋਂ ਤੱਕ ਮੇਰਾ ਤਜਰਬਾ ਕਹਿੰਦਾ ਵੀ ਉਹ 'ਚ ਗੁੱਡ ਸਟਾਰਚ ਆ, ਵਧੀਆ ਆਊਗਾ, ਡਰਾਈ ਮੈਟਰ ਵੀ ਚੰਗਾ ਆਊਗਾ। ਤੇ ਇਹ ਵੀਰੋ ਆਪਣਾ ਹੁਣ ਟੋਆ ਗਾ ਜਿਹੜਾ, ਇਹ ਆਪਾਂ ਕੱਲ੍ਹ ਤੱਕ ਲਗਭਗ ਭਰ ਲਾਂਗੇ ਆਪਾਂ ਇਹਨੂੰ।
ਬਾਕੀ ਆਪਾਂ ਤੁਹਾਨੂੰ ਦਿਖਾਈਏ, ਜੇ ਤੁਹਾਨੂੰ ਕੈਮਰੇ 'ਚ ਦਿਖ ਰਿਹਾ ਹੈਗਾ ਨਾ, ਆਹ ਪੱਤਿਆਂ ਦੇ ਉੱਤੇ ਵਾਈਟ ਵਾਈਟ ਲੱਗਿਆ ਪਿਆ ਹੈਗਾ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਵੀ ਜਿਹੜਾ ਦਾਣਾ ਪੂਰਾ ਕ੍ਰੈਸ਼ ਹੋ ਕੇ ਨਾਲ ਲੱਗਿਆ ਹੈਗਾ ਇਹਨਾਂ ਦੇ, ਤੇ ਕਿਤੇ ਵੀ ਕੋਈ ਐਂ ਨਹੀਂ ਹੈਗਾ ਵੀ ਸਾਬਤ ਹੈਗਾ, ਤੇ ਸਾਰਾ ਵਧੀਆ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕ੍ਰੈਸ਼ ਹੋਇਆ ਹੋਇਆ ਹੈਗਾ। ਤੇ ਵਧੀਆ ਐਨੀਮਲ ਜਗਾਲੀ ਕਰਨਗੇ ਵਧੀਆ, ਇਹਦੇ ਨਾਲ ਕੀ ਆ ਆਪਾਂ ਦੁੱਧ ਲੈ ਸਕਦੇ ਆਂਗੇ। ਸਭ ਤੋਂ ਮੇਨ ਚੀਜ਼ ਆ ਗਈ, ਜਿਹਨੇ ਸਾਈਲੇਜ ਪੂਰਾ ਕਰ ਲਿਆ ਤੇ ਭਰਾਵੋ ਮਤਲਬ ਨਜ਼ਾਰੇ ਨੇ ਇਹ ਚੀਜ਼ ਤੇ, ਦੁੱਧ ਜਿੰਨਾ ਮਰਜ਼ੀ ਲਵੋ, ਪਰ ਇਹਦੀ ਪ੍ਰੈਸਿੰਗ ਬਹੁਤ ਸਹੀ ਤਰੀਕੇ ਨਾਲ ਕਰੋ। ਤੁਸੀਂ ਯਕੀਨ ਮੰਨਿਓ 1 ਕਿਲੋ ਵੀ ਆਪਣੇ ਇਹ 'ਚੋਂ ਖਰਾਬ ਨਹੀਂ ਨਿਕਲਿਆ ਸੀਗਾ। ਆਹੀ ਮੁੱਲ ਆਗਾ ਦਵਾਈ ਦਾ ਬਸ, ਜਿਹੜਾ ਆਪਾਂ ਹੁਣ ਕਰ ਲਾਂਗੇ ਤੇ ਬਾਅਦ 'ਚੋਂ ਫਿਰ ਮੌਜਾਂ ਨੇਗੀਆਂ। ਜਦੋਂ ਆਪਾਂ ਪ੍ਰੈਸਿੰਗ ਨਹੀਂ ਕਰਦੇ, ਸਾਈਡਾਂ ਛੱਡ ਦਿੰਦੇ ਹਾਂ। ਕਈ ਵਾਰੀ ਕੀ ਕਰਦੇ ਆ ਨਾ, ਜਿਹੜਾ ਉੱਪਰੋਂ ਖਰਾਬ ਹੁੰਦਾ ਹੈਗਾ, ਉੱਪਰ ਆਪਾਂ ਬਾਅਦ ਦੇ ਵਿੱਚ ਲਾਸਟ ਦੇ ਵਿੱਚ ਨਾ ਐਂ ਸੁੱਟ ਦਿੰਦੇ ਹੈਗੇ, ਫਿਰ ਉਹਨੂੰ ਦੱਬਦੇ ਨਹੀਂ ਹੈਗੇ ਆਪਾਂ, ਉਹ ਉੱਤੋਂ ਤਾਂ ਹੀ ਖਰਾਬ ਹੋ ਜਾਂਦਾ ਹੈਗਾ। ਕਾਗਜ਼ ਵੀ ਤੁਸੀਂ ਦੋ ਪਾਇਆ ਕਰੋ, ਮਤਲਬ ਇਹਦੇ ਉੱਪਰ ਜਿਹੜੇ ਪਾਉਣੇ ਨੇਗੇ, ਇਹ ਪਹਿਲਾਂ ਤਾਂ ਪੁਰਾਣਾ ਕੋਈ ਫਟਿਆ ਪੁਰਾਣਾ ਜਾਂ ਕੋਈ ਸਸਤਾ ਪਾ ਦਿਓ, ਫਿਰ ਉਹਦੇ ਉੱਤੇ ਕੋਈ ਵਧੀਆ ਕੰਪਨੀ ਦਾ ਮਤਲਬ ਵਧੀਆ ਤੁਸੀਂ ਪਾਵੋ ਜਿਹੜਾ ਫਟੇ ਨਾ, ਫਿਰ ਉਹਦੇ ਉੱਤੇ ਪਾਵੋ ਚੰਗੀ ਮਿੱਟੀ, ਫੇਰ ਭਰਾਵੋ 1% ਵੀ ਖਰਾਬ ਨਹੀਂ ਹੁੰਦਾ ਹੈਗਾ। ਫਿਰ ਲਾਸਟ ਦੇ ਵਿੱਚ ਜਾ ਕੇ ਆਪਾਂ ਥੋੜ੍ਹੀ ਜਿਹੀ ਮਿਹਨਤ ਛੱਡ ਦਿੰਦੇ ਆਂਗੇ ਤੇ ਵੀ ਛੱਡੋ ਐਂ ਢੱਕ ਦਿਓ, ਕੁਛ ਨਹੀਂ ਹੁੰਦਾ ਹੈਗਾ, ਫਿਰ ਉਹ ਖਰਾਬ ਹੋ ਜਾਂਦਾ ਹੈਗਾ। ਤੇ ਬਾਕੀ ਵੀਰੋ ਕਮੈਂਟ ਕਰਕੇ ਦੱਸੋ ਭਰਾ ਕਿਹੜੇ ਕਿਹੜੇ ਜੁੜ ਰਹੇ ਨੇ ਨਾਲ। ਤੇ ਆਪਣੀ ਵੀਡੀਓ ਨੂੰ ਵੀ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਵੀਰ ਜੁੜ ਰਹੇ ਨੇ, ਦੇਖ ਰਹੇ ਨੇਗੇ। ਤੇ ਇੱਦਾਂ ਹੀ ਆਪਣਾ ਭਰਾ ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ ਜਦੋਂ ਕੋਈ ਵੀ ਨਵੀਂ ਚੀਜ਼ ਕਰ ਰਹੇ ਆਂਗੇ ਆਪਾਂ ਲਾਈਵ ਹੀ ਹੋ ਜਾਇਆ ਕਰੀਏ, ਕੋਸ਼ਿਸ਼ ਕਰਿਆ ਕਰਾਂਗੇ ਆਪਾਂ ਵੀ ਲਾਈਵ ਹੋ ਕੇ ਭਰਾਵਾਂ ਨੂੰ ਸਾਰਾ ਨਾਲ ਦੀ ਨਾਲ ਦਿਖਾ ਦਈਏ ਆਪਾਂ ਕਿਵੇਂ ਆਪਣਾ ਕੰਮ ਚੱਲ ਰਿਹਾ ਹੈਗਾ ਜਦੋਂ ਕੋਈ ਆਪਾਂ ਨਵੀਂ ਚੀਜ਼ ਕਰਦੇ ਆਂਗੇ। ਤੇ ਬਾਕੀ ਵੀਰੋ ਆਪਾਂ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਦੇ ਆਂਗੇ ਜਿਹੜਾ ਟੋਆ ਗਾ ਮਤਲਬ ਆਪਣਾ, ਇਹ ਤੁਸੀਂ ਦੇਖ ਸਕਦੇ ਹੋਗੇ ਵੀ ਹਜੇ ਇੰਨਾ ਪਿਆ ਗਾ, ਇਹ 'ਚ ਬੜੇ ਆਰਾਮ ਨਾਲ 5 ਕਿੱਲੇ ਪੈ ਜਾਣਗੇ। ਫਿਰ ਉਸ ਤੋਂ ਬਾਅਦ ਇਹਦੀ ਤਿਆਰੀ ਕਰਾਂਗੇ। ਤੀਜਾ ਟੋਆ ਆਪਣਾ ਉਹ ਸੀਗਾ, ਹਜੇ ਪਿਆ ਗਾ ਮਹੀਨੇ ਦਾ ਅਚਾਰ ਆਪਣੇ ਕੋਲ, ਤੇ ਫਿਰ ਉਹਦੀ ਸਫਾਈ ਕਰਕੇ ਕਣਕ ਵਾਲਾ ਸਾਰਾ ਕਣਕ ਵਾਲੇ ਨਾਲ ਹੀ ਭਰਨਾ ਫਿਰ ਆਪਾਂ ਨੇ। ਬਾਕੀ ਵੀਰੋ ਆਪਾਂ ਮਾਰਦੇ ਹਾਂ ਮਾੜਾ ਜਿਹਾ ਫਾਰਮ 'ਚ ਗੇੜਾ, ਪਾਣੀ ਪੂਣੀ ਪੀ ਕੇ ਆ ਕੇ ਫਿਰ ਇਹਦੀ ਪ੍ਰੈਸਿੰਗ ਕਰਾਂਗੇ। ਜਦ ਨੂੰ ਟਰੈਲੀ ਆਉਣੀ ਹੈਗੀ ਆਪਾਂ ਹੋਰ ਇਹਦੀ ਪ੍ਰੈਸਿੰਗ ਕਰ ਦਾਂਗੇ। ਬਾਕੀ ਵੀਰੋ ਦਿਖਾਈਏ ਤੁਹਾਨੂੰ ਆਪਾਂ ਥੋੜ੍ਹੀ ਜਿਹੀ ਹੀਫਰਾਂ ਦੀ, ਹੁਣ ਡੈਰੀ ਪ੍ਰੋਟੀਨ ਚਲਾਇਆ ਗਾ, ਤੇ ਬਾਕੀ ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਕਿੱਦਾਂ ਦੀ ਗਰੋਥ ਆਈ ਆ। ਅੰਦਰ ਤਾਂ ਮੈਂ ਹੁਣ ਜਾਂਦਾ ਨਹੀਂ ਫਾਰਮ ਦੇ, ਤੁਹਾਨੂੰ ਫੇਰ ਆਪਾਂ ਅਚਾਰ ਚੂਰ ਪਾ ਕੇ ਸਾਈਲੇਜ ਪਾ ਕੇ ਨਾ ਥੋੜ੍ਹੀ ਜਿਹੀ ਇਹਨਾਂ ਦੀ ਡਾਈਟ ਬਾਰੇ ਗੱਲਬਾਤ ਕਰਾਂਗੇ। ਤੇ ਬਹੁਤ ਵਧੀਆ ਰਿਜ਼ਲਟ ਆ ਰਿਹਾ ਹੈਗਾ, ਤੇ ਤੁਸੀਂ ਦੇਖ ਸਕਦੇ ਹੋਗੇ ਆਹ 17 ਨੰਬਰ ਆ ਗਈ, ਤੇ ਇਹਨੇ ਵਧੀਆ ਹਾਈਟ ਖਿੱਚ ਲਈ ਆਪਣੀ ਹੁਣ।
ਤੇ ਬਹੁਤ ਸੋਹਣਾ ਮਤਲਬ ਰਿਜ਼ਲਟ ਹੈਗਾ ਡੇਅਰੀ ਪ੍ਰੋਟੀਨ ਦਾ। 19 ਨੰਬਰ ਆ ਗਈ ਤੇ ਇਹਦਾ ਵੀ ਭਰਾਵੋ ਵਧੀਆ ਜਾ ਰਿਹਾ ਹੈਗਾ। ਇਹਨਾਂ ਨੂੰ ਐਤਕੀ ਆਪਾਂ ਕਰ ਦਾਂਗੇ, ਮਤਲਬ ਗਰਮੀ ਲੰਘਦੇ ਲੰਘਦੇ ਨੇ ਇਹਨਾਂ ਦੀ ਤਿਆਰੀ ਆ ਪੂਰੀ ਐਨ। ਇਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਡਾਈਟ ਬਾਰੇ ਸਾਰੀ। ਫੋਗਰ ਬੰਦ ਕਰਤੇ ਸ਼ੰਭੂ। ਤੇ ਆਹ ਭਰਾਵੋ ਇੱਧਰ ਆਪਣੇ ਤੇ ਬੱਚੇ ਦਿੱਤੇ ਹੋਏ ਸੀਗੇ ਟੋਏ ਦੇ ਵਿੱਚ, ਤੇ ਫਿਰ ਆਪਾਂ ਇਹਨਾਂ ਨੂੰ ਸ਼ੈੱਡ ਚ ਲੈ ਆਏ ਉਰੇ। ਸ਼ੰਭੂ ਉਹ ਚਲਾ ਦੋ ਕਾ ਲੱਗ ਚਵਾਈ ਕਰਨ। ਚਲੋ ਠੀਕ ਆ। ਤੇ ਭਰਾਵੋ ਇੱਧਰ ਹੁਣ ਚੱਲੂਗੀ ਚਵਾਈ। ਤੇ ਬਾਕੀ ਵੀਰੋ ਚਲੋ ਮਿਲਾਂਗੇ ਆਪਾਂ ਫਿਰ, ਦੇਖਦੇ ਆਂਗੇ ਕੋਈ ਹੋਰ ਜੇ ਕੋਈ ਚੀਜ਼ ਨਵੀਂ ਕਰ ਰਹੇ ਹੋਵਾਂਗੇ ਆਪਾਂ, ਫਿਰ ਹੋ ਜਾਂਗੇ ਲਾਈਵ ਤੁਹਾਡੇ ਨਾਲ ਭਰਾਵਾਂ ਨਾਲ, ਕਿਉਂਕਿ ਵੀਰਾਂ ਦੇ ਕਮੈਂਟ ਘੱਟ ਆ ਰਹੇ ਨੇ ਹਜੇ, ਮੈਨੂੰ ਲੱਗਦਾ ਹਜੇ ਬਿਜ਼ੀ ਨੇ ਸਾਰੇ ਆਹ ਟਾਈਮ ਤੇ, ਨਹੀਂ ਤਾਂ ਆਪਾਂ ਹੋਰ ਵੀ ਗੱਲ ਕਰਦੇ ਸਾਈਲੇਜ ਬਾਰੇ, ਕੁਝ ਵੀਰ ਨਾਲ ਡਿਸਕਸ ਕਰਦੇ ਆਪਾਂ।